ਲਓ ਜੀ, ਮਿਸਤਰੀ ਜੀ ਡਿਜ਼ਾਈਨ ਬਣਾ ਰਹੇ ਨੇ ਪਿੱਲਰ ਦਾ। ਹੁਣ ਇਹਨਾਂ ਨੇ ਨਾ ਗਜ ਲਾਉਣਾ ਤੇ ਗਜ ਲਾ ਕੇ ਤੇ ਅਗਲਾ ਪ੍ਰੋਸੈਸ ਸ਼ੁਰੂ ਕਰਨਾ ਹੈਗਾ। ਕੱਲੀ ਕੱਲੀ ਮੋਲਡਿੰਗ ਬਣਦੀ ਹੈਗੀ। ਹੁਣ ਇਹਨਾਂ ਨੇ ਗਜ ਲਾਇਆ, ਥੋੜ੍ਹਾ ਥੋੜ੍ਹਾ ਮਸਾਲਾ ਲਾ ਲਿਆ ਤਿੰਨ ਜਗ੍ਹਾ 'ਤੇ। ਪੰਜ ਫੁੱਟ ਦਾ ਗਜ ਹੈ ਲੰਬਾ। ਪਹਿਲਾਂ ਗਜ ਨੂੰ ਚੰਗੀ ਤਰ੍ਹਾਂ ਖੜਾ ਲੈਣਾ, ਫਿਰ ਨਾਲ ਨਾਲ ਇਹਨਾਂ ਨੇ ਉਹ ਦੇਖੋ ਮਿਣ ਰਹੇ ਨੇ ਫਰਮੇ ਨਾਲ, ਐਂ ਇੱਕੋ ਜਿਹਾ ਕਰ ਦੇਣਾ, ਜਗ੍ਹਾ ਸਪੇਸ ਛੱਡ ਕੇ, ਤੇ ਸਾਲ ਵੀ ਕਰਨਾ ਹੋਊਗਾ। ਆਹ ਦੇਖੋ, ਇਹਨਾਂ ਨੇ ਹੁਣ ਮਿਣ ਲਿਆ ਉੱਥੋਂ ਜਗ੍ਹਾ, ਜਿਹੜਾ ਸੰਨ ਆ ਇੱਕੋ ਜਿਹਾ ਹੋ ਜਾਊਗਾ ਇਹ। ਹੁਣ ਮਸਾਲਾ ਹੋਰ ਲਾਉਣਗੇ, ਪਤਾ ਨਹੀਂ ਕਿੱਥੇ ਲਾਉਣਾ। ਹਾਂ, ਸੁੱਕਾ ਮਾਰਨਾ। ਉਹ ਬੱਠਲ ਵੀ ਬਹੁਤ ਵਧੀਆ ਤੁਹਾਡਾ ਤਾਂ। ਹੂੰ ਆਹ ਦੇਖੋ, ਸੁੱਕਾ ਲਾਤਾ ਥੋੜ੍ਹਾ ਜਿਹਾ, ਤੇ ਇਹਦੇ ਨਾਲ ਹੁਣ ਮੈਨੂੰ ਲੱਗਦਾ ਗਜ ਡਿੱਗਦਾ ਨਹੀਂ ਗਾ, ਛੇਤੀ ਪਕੜ ਕਰ ਜੂਗਾ। ਲਓ ਜੀ, ਗਜ ਤਾਂ ਲਿਆ ਖੜਾ। ਹੁਣ ਇਹਨਾਂ ਨੇ ਨਾ ਉਹ ਫਿਰ ਪਹਿਲਾਂ ਤੁਹਾਨੂੰ ਗਜ ਬਣਾਉਣ ਦੇ ਜਿਹੜਾ ਲਾਇਆ ਹੈਗਾ ਉਹੀ ਪ੍ਰੋਸੈਸ ਦੱਸਦੇ ਆ ਵੀ ਗਜ ਨੂੰ ਲਾਉਣਾ ਕਿਵੇਂ ਆ। ਆ ਚੈੱਕ ਕਰ ਲਿਆ ਸਾਰਾ। ਲਓ ਜੀ, ਮੈਨੂੰ ਲੱਗਦਾ ਹੁਣ, ਲਓ ਜੀ, ਹੁਣ ਸਾਲ ਕਰਦੇ ਨੇ ਗਜ ਨੂੰ, ਸਾਲ ਕਰਨਾ ਪੈਂਦਾ ਹੈਗਾ ਇਹ। ਆਹ ਲਓ, ਹੁਣ ਉੱਪਰੋਂ ਲੰਬਾ ਕਾਫੀ ਰੱਸੀ ਛੱਡੀ ਹੈ ਇਹਨਾਂ ਨੇ, ਫਿਰ ਜਾ ਕੇ ਸਾਲ ਹੋਊਗਾ। ਠੀਕ ਹੈ। ਲਓ ਜੀ, ਹੁਣ ਗਜ ਨੂੰ ਕਰ ਲਿਆ ਸਾਲ। ਇਸ ਤਰ੍ਹਾਂ ਗਜ ਨੂੰ ਲਾਉਣਾ ਹੈ। ਗਜ ਲਾ ਕੇ ਫਿਰ ਜਾ ਕੇ ਇਹ ਇੱਕ ਗੋਲਾ ਬਣੂਗਾ। ਕੱਲਾ ਕੱਲਾ ਸਿੰਗਲ ਸਿੰਗਲ ਬਣ ਰਿਹਾ। ਇਹਨਾਂ ਕੋਲੇ ਮੈਂ ਇੱਕ ਚੀਜ਼ ਹੋਰ ਬਹੁਤ ਵਧੀਆ ਦੇਖੀ ਹੈਗੀ। ਆਹ ਦੇਖੋ, ਇਹਨਾਂ ਦਾ ਬੱਠਲ, ਇੱਕ ਬੱਠਲ ਬਸ। ਇਹਦੇ ਵਿੱਚ ਗਿੱਲਾ ਮਸਾਲਾ ਪਿਆ, ਇੱਕ ਸਾਈਡ 'ਤੇ ਸੁੱਕਾ ਪਿਆ, ਵਿਚਾਲੇ ਇਹਨਾਂ ਨੇ ਪਾਰਟੀਸ਼ਨ ਕੀਤੀ ਹੋਈ ਹੈ। ਇਹ ਬੱਠਲ ਸਿਰਫ ਉਹਨਾਂ ਵਾਸਤੇ ਆ ਜਿਹੜੇ ਇਕੱਲਾ ਡਿਜ਼ਾਈਨ ਬਣਾਉਂਦੇ ਨੇਗੇ, ਥੋੜ੍ਹਾ ਮਸਾਲਾ ਲੱਗਦਾ ਸ਼ਾਮ ਤੱਕ। ਜਿਹੜਾ ਮੋਟਾ ਕੰਮ ਕਰਦੇ ਆ ਪਲਸਤਰ ਪਲੁਸਤਰ, ਉਹਨਾਂ ਵਾਸਤੇ ਤਾਂ ਬੇਸ਼ੱਕ ਇਹ ਨਾ ਕੰਮ ਕਰੇ, ਪਰ ਜਿਹੜੇ ਡਿਜ਼ਾਈਨ ਬਣਾਉਂਦੇ ਆ ਨਾ ਬਰੀਕ, ਉਹਨਾਂ ਵਾਸਤੇ ਬੱਠਲ ਬਹੁਤ ਵਧੀਆ ਹੈਗਾ, ਜਿੱਥੇ ਥੋੜ੍ਹਾ ਮਸਾਲਾ ਲੱਗਦਾ। ਬਹੁਤ ਵਧੀਆ ਦਿਮਾਗ ਨਾਲ ਆਪਦੇ ਇਹ ਇਹਨਾਂ ਨੇ ਬੱਠਲ ਤਿਆਰ ਕੀਤਾ। ਆਹ ਦੇਖੋ, ਕਿਤੇ ਸੁੱਕਾ ਚੱਕ ਲੈਂਦੇ ਆ, ਕਿਤੇ ਗਿੱਲਾ ਚੱਕ ਲੈਂਦੇ ਆ, ਪਰ ਇੱਕੋ ਬੱਠਲ 'ਚ ਹੀ ਵਰਤੀ ਜਾਂਦੇ ਨੇ। ਵਾਹ ਜੀ ਵਾਹ, ਆਹ ਬਣਾਇਆ ਡਿਜ਼ਾਈਨ, ਬੱਲੇ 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 ਬੱਲੇ। ਆਹ ਦੇਖੋ, ਗੋਲੇ ਬਣ ਰਹੇ ਆ ਗੋਲੇ।
ਲਓ ਜੀ ਮਿਸਤਰੀ ਜੀ, ਬਹੁਤ ਵਧੀਆ ਤੁਹਾਡਾ ਕੰਮ ਆ ਤੇ ਆਹ ਬੱਠਲ ਤਾਂ ਬਹੁਤ ਵਧੀਆ ਹੈਗਾ, ਮੈਂ ਲੈ ਕੇ ਜਾਊਂਗਾ ਇਹ ਤਾਂ ਜੀ ਮੈਨੂੰ। <laughs> ਲੈ ਜਾਈਏ ਜੀ?
ਲੈ ਜਾਓ, ਲੈ ਜਾਓ ਜੀ, ਲੈ ਜਾਓ। ਉਹ ਬਾਜ਼ਾਰ ਉਹਨਾਂ ਨੂੰ ਮਿਲ ਜਾਣਗੇ, ਤੁਸੀਂ ਵੈਲਡਿੰਗ ਕਰਾ ਲਿਆਓ।
ਬਾਜ਼ਾਰੋਂ ਨਹੀਂ ਮਿਲਦਾ ਇਹ, ਨਹੀਂ ਮਿਲਦਾ ਬਾਜ਼ਾਰੋਂ ਇਹਦਾ ਬਣਾਉਣ।
ਨਹੀਂ, ਬੱਠਲ ਲਿਆਓ ਤੁਸੀਂ, ਵੈਲਡਿੰਗ ਤੋਂ ਹੋ ਜਾਣਗੇ ਉੱਥੇ ਬਾਹਰ।
ਅੱਛਾ, ਵੈਲਡਿੰਗ ਬੱਠਲ ਲਿਆ ਕੇ ਤੇ ਇੱਕ ਪੱਤਰਾ ਲੈ ਕੇ ਕਿਸੇ ਵੈਲਡਿੰਗ ਦੁਕਾਨ 'ਤੇ ਜਾ ਕੇ ਤੇ ਉੱਥੇ ਵੈਲਡ ਕਰਵਾ ਸਕਦੇ ਹੋ।
ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਬੱਠਲ ਚੰਗਾ ਲੱਗੇ ਤਾਂ ਸ਼ੇਅਰ ਕਰ ਦਿਓ। ਠੇਕੇਦਾਰ ਵੀਰ ਤੇ ਜਿਹੜੇ ਮਿਸਤਰੀ ਵੀਰ ਨੇ, ਉਹਨਾਂ ਵਾਸਤੇ ਤਾਂ ਚੀਜ਼ ਬਹੁਤ ਵਧੀਆ ਇਹ। ਮਿਸਤਰੀ ਜੀ ਵੀ ਟੌਰ ਨਾਲ ਬੈਠਿਆ ਕੁਰਸੀ 'ਤੇ। ਆਹ ਦੇਖੋ, ਵਾਹ ਜੀ ਵਾਹ। ਨਾਲ ਹੀ ਦੂਜਾ ਗੋਲਾ ਸਾਫ਼ ਕਰਤਾ। ਫਰਮਾ ਬੜਾ ਵਧੀਆ ਬਣਾਇਆ। ਓਕੇ ਜੀ।